ਮੰਮੀ ਜੀ ਕਿੱਥੇ ਜੇ?
ਪੁੱਤ ਆ ਵੇਖ, ਇੱਧਰ ਆ ਜਾ।
ਵੇਖ ਲਓ ਮੰਮੀ, ਚਾਚੀ ਵਾਲੀ ਹੱਦ ਹੋ ਗਈ ਆ ਹੁਣ।
ਹੁਣ ਕੀ ਹੋਇਆ ਪੁੱਤ?
ਨਹੀਂ ਸੱਜੋ ਸਭ ਕੁਝ ਬਣਦਾ ਉਹਦੇ ਘਰ ਘਰ ਵੀ ਵੱਢ ਲਓ ਹੁਣ ਤੂੰ।
ਹੈ ਸ਼ਦੈਣ ਨਾ ਹੋਏ, ਘਰ ਵੱਲ ਤੁਰ ਪੋ। ਘਰ ਕਿਤੇ ਹੈਗਾ ਵੀ ਗਾਜਰਾਂ ਮੂਲੀਆਂ ਵਾ ਜਿਹੜੀਆਂ ਝੱਟ ਬਣਾ ਲਈਏ।
ਤੇ ਦੱਸ ਮੰਮੀ, ਜਦੋਂ ਸਭ ਕੁਝ ਉਹਨਾਂ ਨੂੰ ਦੇਤਾ ਵਾ ਤੇ ਫਿਰ ਉਹਦਾ ਕੀ ਮਤਲਬ ਆ ਚਾਚੀ ਦਾ ਸਾਡੇ ਰਸੋਈ ਚ ਆਣ ਕੇ ਤੇ ਸਮਾਨ ਚੁੱਕਣ ਦਾ?
ਹਾਂ। ਹੁਣ ਕਿਹੜਾ ਸਮਾਨ ਚੁੱਕਦੀ?
ਹੁਣ ਆਣ ਕੇ ਤੇ ਕਹਿੰਦੀ ਵੀ ਖੰਡ ਪੱਤੀ ਮੈਂ ਇੱਥੋਂ ਲੈ ਕੇ ਜਾਣੀ ਆ।
ਅੱਛਾ।
ਤੇ ਉਹਦਾ ਕੀ ਮਤਲਬ ਆ ਇੱਥੋਂ ਖੜਨ ਦਾ ਹੁਣ?
ਚੱਲ ਪੁੱਤ, ਕੋਈ ਤੂੰ ਤਾਂ ਨਹੀਂ ਨਾ ਕੋਈ ਗੱਲਬਾਤ ਕੀਤੀ?
ਤੇ ਫਿਰ ਮੰਮੀ ਮੈਂ ਕੀ ਕਰਨਾ ਸੀਗਾ, ਮੇਰੇ ਹੱਥੀ ਪ- ਪੈਣ ਡਈ ਤੇ ਮੈਂ ਫਿਰ ਮੈਂ ਵੀ ਬੋਲੀ ਹਾਂ ਜੱਗੋ।
ਉਹ ਪੁੱਤ, ਥੋੜਾ ਬਹੁਤਾ ਨੂੰਹਾਂ ਧੀਆਂ ਨੂੰ ਝਾਕਾ ਚਾਹੀਦਾ ਵਾ। ਮੈਂ ਜਦੋਂ ਹੈਗੀ ਆ, ਮੈਨੂੰ ਗੱਲ ਕਰਨ ਦਿਆ ਕਰ, ਮੈਨੂੰ ਦੱਸ ਦਿੰਦੀ, ਮੈਂ ਉਹਨੂੰ ਜਾ ਕੇ ਪੁੱਛਦੀ। ਵੀ ਤੂੰ
ਤੇ ਮੈਨੂੰ ਤੁਹਾਡੇ ਤੱਕ ਤੇ ਹੋਣ ਨਹੀਂ ਦਿੱਤਾ ਉਹਨੇ, ਕਿੱਦਾਂ ਉਹ ਡਈ ਸੀ ਮੇਰੇ ਨਾਲ ਉੱਥੇ ਰਸੋਈ 'ਚ।
ਚੱਲ ਪੁੱਤ, ਜੇ ਲੈਣ ਆਈ ਸੀ, ਤੂੰ ਚੁੱਪ ਕੀਤੀ ਰਹਿਣਾ, ਫਿਰ ਵੀ ਤੇਰੀ ਚਾਚੀ ਲੱਗਦੀ ਹੈ।
ਤੇ ਵੇਖ ਲਾ ਮੈਂ ਫਿਰ ਵੀ ਕਿੱਦਾਂ ਵੇ ਡੱਬੇ ਹੱਥੋਂ ਖੋਹ ਕੇ ਲੈ ਕੇ ਗਈ ਆ ਮੇਰੇ।
ਹੱਥੋਂ ਖੋਏ?
ਤੇ ਹੋਰ ਮੈਂ ਨਹੀਂ ਸੀ ਦਿੰਦੀ ਡੱਬੇ।
ਹਾਂ।
ਉਹ ਖੰਡ ਤੇ ਪੱਤੀ ਵਾਲਾ ਡੱਬਾ ਉਹ ਵੀ ਖੋਹ ਕੇ ਲੈ ਗਈ ਆ ਮੇਰੇ ਕੋਲ।
ਮੇਰਾ ਤੇ ਜੀ ਕੰਡੇ ਮੈਂ ਜਾ ਕੇ ਇਹਦੇ ਨਾਲ ਗੱਲ ਕਰਾਂ।
ਮੈਂ ਹੁਣ ਕੀ ਕਵਾਂ ਤੁਹਾਨੂੰ?
ਹਾਂ, ਚੱਲ ਤੂੰ ਨਾ ਕਿਸੇ ਗੱਲ ਦਾ ਗੁੱਸਾ ਕਰਿਆ ਕਰ ਤੇ ਜੋ ਤੈਨੂੰ ਕਹਿੰਦੀ ਚੁੱਪ ਕੀਤੀ ਰਿਹਾ ਕਰ। ਜਦੋਂ ਨੂੰਹਾਂ ਗੱਲ ਕਰਨ ਨਾ, ਫਿਰ ਪਿੰਡਾਂ ਦੇ ਵਿੱਚ ਨਾ ਮਸ਼ਹੂਰੀ ਹੋ ਜਾਂਦੀ ਹੈ, ਨਹੀਂ ਫਲਾਣੇ ਦੀ ਨੂੰਹ ਆ, ਕਿਸੇ ਨੂੰ ਕੂਣ ਹੀ ਨਹੀਂ ਦਿੰਦੀ ਚਾਚਿਆਂ ਤਾਇਆਂ ਨੂੰ। ਠੀਕ ਆ? ਤੂੰ ਨਹੀਂ ਮੇਰੀ ਧੀ ਨੇ ਕੂਣਾ, ਜੇ ਕੋਈ ਗੱਲ ਤੈਨੂੰ ਕਰ ਵੀ ਜਾਏ ਤੇ ਤੂੰ ਮੈਨੂੰ ਦੱਸਣੀ ਹੈ। ਉਹ ਤਾਂ ਹੀ ਆ ਦਰਾਣੀ ਜਠਾਣੀ, ਸਾਨੂੰ ਇੱਕ ਦੂਜੇ ਦੀ ਭੁੱਲ ਜਾਣੀ ਹੈ, ਜਿਹੜੀਆਂ ਨੂੰਹਾਂ ਕਰਨ ਉਹ ਨਹੀਂ ਭੁੱਲਦੀ ਹੁੰਦੀ, ਠੀਕ ਆ?
ਤੇ ਦੱਸ ਮੰਮੀ, ਹੁਣ ਕਿੰਨਾ ਚਿਰ ਹੋ ਗਿਆ ਕਦੀ ਬੋਲੇ ਆ ਉਹਦੇ ਅੱਗੇ, ਹੁਣ ਏਦਾਂ ਕਰਦੀ ਆ ਤੇ ਫਿਰ ਮੂੰਹੋਂ ਨਿਕਲਣੀ ਨਹੀਂ ਕੋਈ ਗੱਲ।
ਜੇ ਜੇ ਪੁੱਤ ਤੂੰ ਨਹੀਂ ਬੋਲੀ ਤੇ ਤੇਰੀ ਪਿੰਡ 'ਚ ਸੋਭਾ ਵੀ ਤਾਂ ਹੋਣ ਡਈ ਆ ਨਾ, ਤੇ ਜੇ ਤੂੰ ਬੋਲੇਂਗੀ ਤੇ ਤੈਨੂੰ ਸਾਰਿਆਂ ਨੇ ਆਖਣਾ ਵੀ ਇਹਦੀ ਤੇ ਏਡੀ ਜ਼ਬਾਨ ਆ। ਪੁੱਤ ਕੋਈ ਗੱਲ ਨਹੀਂ, ਉਹ ਵੀ ਜਿੱਦਾਂ ਦੀ ਮੈਂ ਸੱਸ ਵਾਂ, ਉਹ ਵੀ ਤੇਰੀ ਸੱਸ ਵਾ। ਤੂੰ ਆਪਣੇ ਦੰਦਾਂ ਤੋਂ ਦੰਦ ਨਹੀਂ ਚੁੱਕਣਾ, ਤੈਨੂੰ ਕੋਈ ਜਿਹੜੀ ਚੀਜ਼ ਲੈਣ ਆਏ ਤੂੰ ਨਾ ਨਹੀਂ ਕਰਨੀ, ਮੈਂ ਆਪੇ ਪੁੱਛ ਲਾਂਗੀ। ਮੈਂ ਜੀਨੀ ਆ ਜੇ ਮੈਂ ਮਰ ਨਹੀਂ ਗਈ ਹੈਗੀ।
ਤੇ ਫਿਰ ਜਾ ਕੇ ਵੀ ਪੁੱਛੋ ਹਾਂ ਉਹਨੂੰ, ਜਦੋਂ ਰਸੋਈਆਂ ਵੰਡ ਲੀਆਂ ਵਾ ਤੇ ਸਮਾਨ ਫਿਰ ਆਪੋ ਆਪਣਾ ਲਿਆ ਕੇ ਵਰਤਣ ਹਾਂ।
ਚੱਲ ਕੋਈ ਨਹੀਂ ਪੁੱਤ, ਮੈਂ ਆਪੇ ਪੁੱਛ ਲੈਂਦੀ। ਹੁਣ ਇੱਕ ਕੰਮ ਕਰੀ, ਮੁੰਡਾ ਆਊਗਾ ਤਾਂ ਉਹਨੂੰ ਨਾ ਦੱਸੀ, ਮੁੜ ਕੇ ਲੜਾਈਆਂ ਨਿੱਕੀਆਂ ਨਿੱਕੀਆਂ ਤੋਂ ਵੱਡੀਆਂ ਹੋ ਜਾਂਦੀਆਂ ਹੁੰਦੀਆਂ ਈ, ਠੀਕ ਆ?
ਤੇ ਫਿਰ ਉਹਨੂੰ ਵੀ ਸਮਝਾਓ ਹਾਂ ਜਾ ਕੇ ਵੀ ਫਿਰ ਏਦਾਂ ਨਾ ਕਰਿਆ ਕਰੇ।
ਜੇ ਉਹ ਸਮਝਣ ਵਾਲੀ ਹੁੰਦੀ ਤਾਂ ਇੱਥੋਂ ਤੱਕ ਪਹੁੰਚਣਾ ਹੀ ਨਹੀਂ ਸੀ, ਜਿੱਥੋਂ ਤੱਕ ਉਹਨੇ ਪਹੁੰਚਾ ਦਿੱਤਾ ਵਾ। ਤੇ ਕੋਈ ਨਹੀਂ, ਮੈਂ ਆਪੇ ਗੱਲ ਕਰ ਲੈਂਦੀ ਆ। ਤੂੰ ਕੋਈ ਮਾੜੀ ਚੰਗੀ ਨਹੀਂ ਕਰਨੀ ਨਾ ਨਾ ਨਵ ਦੇ ਨਾਲ ਹੀ ਕਰਨੀ, ਠੀਕ ਆ? ਇਹਨਾਂ ਨੂੰ ਤਾਂ ਕਿਤੇ ਸ਼ਰਮ ਹਜਾਈ ਹੈ ਨੀ ਗੀ, ਸ਼ਰਮ ਤਾਂ ਉਹ ਜਿਹਦਾ ਘੋਟ ਕੇ ਪੀ ਗਈਆਂ ਨੇ। ਜੇ ਕਿਤੇ ਨੂੰ ਕਿਤੇ ਡਰ ਖਤਰਾ ਹੋਵੇ ਤੇ ਬੋਲਣ ਲੱਗੀ ਸੋਚੇ, ਪਰ ਪੁੱਤ ਉਹਨੂੰ ਨਹੀਂ ਡਰ ਖਤਰਾ ਹੈਗਾ, ਠੀਕ ਆ? ਤੂੰ ਨਾ ਕੋਈ ਖੱਪ ਹੁਣ ਤੇ ਨਾ ਮੁੰਡੇ ਨਾਲ ਗੱਲ ਕਰੀ, ਮੈਂ ਆਪੇ ਕਰ ਲਾਂਗੀ। ਐਵੇਂ ਸ਼ਦੈਣ ਕਿਤੇ।
ਚੰਗਾ। ਕਰ ਲਓ ਤੁਸੀਂ ਗੱਲ। ਜੇ ਕਰਨ ਵਾਲੇ ਹੁੰਦੇ ਗੱਲ ਤੇ ਇੱਥੋਂ ਤੱਕ ਪੁੱਜਣਾ ਹੀ ਨਹੀਂ ਸੀ। ਇਹਦੇ ਅੰਤਰੇ ਸਾਡੇ ਨਾ ਡਰ ਡਰ ਕੇ ਹੀ ਮਰ ਚੱਲੇ ਆ। ਇੱਕ ਤੇ ਉਹ ਸਿਆਣੀ ਬਿਆਣੀ ਆ, ਅਕਲ ਹੀ ਹੈ ਨਹੀਂ ਆ ਕੋਈ ਵੀ ਮੈਂ ਸਿਆਣੀ ਬਿਆਣੀ ਆ, ਕੀ ਕੰਮ ਕਰਨ ਡਈ ਆ।
ਮੰਮੀ ਨੂੰ ਮੈਂ ਕਦੋਂ ਦੀ ਉਡੀਕਣ ਦੀ ਆ ਤੇ ਹਾਲੇ ਤੱਕ ਆਏ ਨਹੀਂ ਹੈਗੇ।
ਆ ਲੈ ਫੜ, ਖੰਡ ਵੀ ਲੈ ਲਾ ਤੇ ਪੱਤੀ ਵੀ ਲੈ ਲਾ ਤੇ ਬਣਾ ਲਾ ਚਾਹ ਹੁਣ।
ਹਾਏ ਹਾਏ ਮੰਮੀ, ਇੰਨੇ ਔਖੇ ਕਿਹੜੀ ਗੱਲੋਂ ਹੋਂਦੇ ਹੋ?
ਔਖੀ ਕਿੱਦਾਂ ਨਾ ਹੋਵਾਂ? ਉਹ ਜਿਹੜੀ ਚੰਗੀ ਬਣਾਈ ਸੀ ਨਾ ਬੜੀ ਤੂੰ, ਵੀ ਤਾਏ ਦੀ ਨੂੰਹ ਬੜੀ ਚੰਗੀ ਆ, ਮੇਰੇ ਗਲ ਪੈ ਗਈ ਹੈ। ਅਗਲੀ ਆਖੇ ਵੀ ਤੈਨੂੰ ਡੱਬੇ ਵਿੱਚ ਚੁੱਕਣ ਹੀ ਨਹੀਂ ਦੇਣੇ। ਆ ਤੇ ਮੈਂ ਬੜੇ ਜ਼ੋਰ ਨਾਲ ਧੱਕੇ ਨਾਲ ਲੈ ਕੇ ਆਈ ਖੋਹ ਕੇ ਉਹਦੇ ਕੋਲ।
ਤੇ ਮੰਮੀ, ਤੁਸੀਂ ਡੱਬੇ ਲੈ ਕੇ ਕੀ ਕਰਨੇ ਸੀ? ਤੁਸੀਂ ਮਾਸਾ ਖੰਡ ਲੈ ਆਉਂਦੇ ਚਾਹ ਬਣਾਉਣ ਵਾਸਤੇ।
ਕਿਉਂ ਲੈ ਆਂਦੀ ਖੰਡ ਹੈ? ਨਹੀਂ ਇਹਦੇ ਪੇਕਿਆਂ ਤੋਂ ਆਏ ਡੱਬੇ, ਠੀਕ ਆ ਨਾ? ਇਹ ਸਾਂਝੇ ਘਰੋਂ ਆਏ ਆ ਤੇ ਸਾਂਝੇ ਘਰ ਦੀ ਹਰ ਇੱਕ ਚੀਜ਼ ਮੈਂ ਵੰਡਣੀ ਆ। ਇਹਨਾਂ ਨੌ ਸੱਸ ਦਾ ਕੀ ਇਰਾਦਾ ਵਾ ਵੀ ਮੈਂ ਚੁੱਪ ਕੀਤੀ ਰਹੂੰਗੀ? ਕਿਹੜੀ ਗੱਲੋਂ ਚੁੱਪ ਕਰਾਂ ਮੈਂ?
ਮੰਮੀ, ਹੁਣ ਕਾਹਦੇ ਲਈ ਦੇ ਹੋ ਲੜਾਈ ਪਾਉਣ ਇੰਨੀ? ਛੱਡ ਦੋ ਤੁਸੀਂ ਵੀ ਹੁਣ।
ਨਹੀਂ, ਮੇਰੇ ਕੋਲ ਨਹੀਂ ਛੱਡਿਆ ਜਾਂਦਾ, ਠੀਕ ਵਾ ਨਾ? ਜਿਹੜਾ ਜਾਇਜ਼ ਵਾ ਕੰਮ ਉਹੋ ਹੀ ਕਰਨ ਡਈ ਆ ਮੈਂ, ਨਜਾਇਜ਼ ਨਹੀਂ ਕਰਨ ਡਈ ਕੁਛ ਵੀ। ਤੂੰ ਨਾ ਚਾਹ ਬਣਾ, ਮੇਰਾ ਸਿਰ ਬੜਾ ਪਾਟਣ ਡਿਆ ਈ। ਬੋਲ ਬੋਲ ਕੇ ਮੇਰਾ ਛੱਡਿਆ ਪੱਕਾ ਨਹੀਂ ਗਾ ਇਹਨੇ। ਐਡੀ ਜ਼ੁਬਾਨ ਇਹਦੀ, ਐਡੀ ਜ਼ੁਬਾਨ ਤੇ ਗੱਲ ਕਰਨ ਵਾਲੀ।
ਚੱਲ ਮੰਮੀ, ਚੁੱਪ ਕਰੋ ਹੁਣ।
ਆ ਬਣਾ ਲਾ ਚਾਹ, ਲੈ ਕੇ ਰੋਟੀਆਂ ਪਾ ਲਈ ਵਿੱਚ ਮਾਸਾ।
ਲਾਈਟਰ ਕਿੱਥੇ ਆ?
ਜੀਵਨ, ਮੇਰੀ ਗੱਲ ਸੁਣ, ਜੇ ਤੂੰ ਨੂੰਹ ਦੇ ਜਾ ਕੇ ਗੱਲ ਪਈ ਤੇ ਤੂੰ ਮੇਰੇ ਨਾਲ ਗੱਲ ਕਰਨੀ ਚੰਗੀ ਲੱਗੀ ਤਾਂ ਨੂੰਹਾਂ ਦੇ ਗੱਲ ਪੈਂਦੇ ਆ।
ਪਰਤੇ ਕਰਨਾ ਉਹਨੇ ਹੈ ਆਪਣੀ ਕਰਤੂਤ ਨੀ ਦੱਸੀ ਹੋਣੀ ਵੀ ਮੈਂ ਕੀ ਕੀ ਬੋਲੀ ਆ, ਚਾਚੀ ਦੀ ਹੱਥੀਂ ਪਈ ਆ, ਇਹ ਤੇ ਦੱਸਿਆ ਹੋਣਾ।
ਨਹੀਂ, ਤੂੰ ਨਿਆਣੀ ਤੇ ਨਹੀਂ ਗੀ, ਤੂੰ ਸਿਆਣੀ ਆ। ਜੇ ਕੋਈ ਨਿਆਣਾ ਗਲਤੀ ਕਰੇ ਨਾ ਤਾਂ ਉਹਨੂੰ ਕਹੀਦਾ ਪੁੱਤ ਤੂੰ ਨਿਆਣਾ ਵਾ, ਪਰ ਤੂੰ ਸਿਆਣੀ ਬਿਆਣੀ ਹੋ ਕੇ ਡਈ ਆ।
ਆਹੋ, ਮੈਂ ਕਿੱਥੇ ਸਿਆਣੀ ਆ? ਮੈਨੂੰ ਕਿੱਥੇ ਸਿਆਣੀ ਰੱਖਿਆ ਤੁਸੀਂ? ਮੈਨੂੰ ਤਾਂ ਤੁਸੀਂ ਰੋਲ ਕੇ ਰੱਖਤਾ ਵਾ ਹੈ। ਜੇ ਆਹ ਖੰਡ ਵਾ, ਪੱਤੀ ਆ, ਸਾਂਝੇ ਘਰੋਂ ਆਈ ਆ ਤੇ ਆਪਾਂ ਲੈਣੀ ਨੀ ਆਪਣਾ ਹਿੱਸਾ?
ਜਦੋਂ ਤੂੰ ਆਪ ਹੀ ਸਾਰੀਆਂ ਚੀਜ਼ਾਂ ਵੰਡ ਲਈਆਂ, ਫਿਰ ਤੇਰਾ ਕੀ ਮਤਲਬ ਰਸੋਈ 'ਚ ਜਾਣ ਦਾ?
ਕਿਉਂ ਨੀ ਮੇਰਾ ਮਤਲਬ? ਅਜੇ ਤਾਂ ਮੈਂ ਸਟੋਰ 'ਚ ਜਾਣਾ ਵਾ, ਜਿੰਨੀਆਂ ਚੀਜ਼ਾਂ ਸਾਂਝੀਆਂ ਪਈਆਂ ਨਾ ਸਾਰੀਆਂ ਦਾ ਅੱਧ ਅੱਧ ਕਰਕੇ ਆਉਣਾ।
ਮੈਂ ਤਾਂ ਨਹੀਂ ਤੇਰੀ ਰਸੋਈ ਵੱਲ ਝਾਤੀ ਮਾਰੀ, ਜਦੋਂ ਤੂੰ ਆਪੇ ਗੱਲ ਕੀਤੀ, ਮੈਂ ਕਿਹਾ ਚੱਲ ਜਿਹੜੀ ਚੀਜ਼ ਤੇਰੀ ਰਸੋਈ 'ਚ ਵਾ, ਮੈਂ ਪਰਤ ਕੇ ਵੀ ਨਹੀਂ ਵੇਖਿਆ ਹੈਗਾ।
ਆ ਵੇਖ ਲਾ।
ਆਹ ਵੇਖ ਲੈ, ਦੋ ਕੌਫੀ ਦੀਆਂ ਡੱਬੀਆਂ ਪਈਆਂ, ਮੈਂ ਨਹੀਂ ਤੈਨੂੰ ਆਖਿਆ ਇੱਕ ਮੈਨੂੰ ਦੇ।
ਕੋਈ ਗੱਲ ਨਹੀਂ, ਆ ਲਓ ਫੜੋ, ਇਹਨਾਂ ਵਿੱਚ ਨਜ਼ਰੀ ਨਾ ਤੁਹਾਡੀ, ਆ ਲਓ ਦੋਵੇਂ ਰੱਖ ਲਓ।
ਨਹੀਂ, ਮੈਨੂੰ ਨਹੀਂ ਦੋਵਾਂ ਦੀ ਲੋੜ, ਇੱਕ ਰਹਿਣ ਦੇ।
ਨਹੀਂ ਨਹੀਂ, ਰੱਖ ਲਓ, ਮੇਰਾ ਦਿਲ ਏਡਾ ਛੋਟਾ ਨਹੀਂਗਾ।
ਕੋਈ ਝਾਕਾ ਕਰਿਆ ਕਰ, ਵੱਡੇ ਨਿੱਕੇ ਨੂੰ ਵੇਖੀਦਾ ਹੁੰਦਾ ਵਾ। ਕਿਤੇ ਐਡੀ ਜ਼ਬਾਨ ਵਾ ਤੇਰੀ।
ਨਾ ਮੈਂ ਝਾਕਿਆ ਕਰਾਂ ਹਨਾ, ਤੁਹਾਨੂੰ ਨੀ ਝਾਕੇ ਆਉਂਦੇ?
ਨਹੀਂ,
ਆ ਬੋਤਲਾਂ ਪਈਆਂ ਦੋ ਵੀ ਲੈ ਜਾਓ।
ਜੇ ਤੂੰ ਕੋਈ ਚੀਜ਼ ਲੈਣੀ, ਤੂੰ ਓਦਾਂ ਆਂਦੀ ਵੀ ਮੈਨੂੰ ਥੋੜੀ ਜਿਹੀ ਖੰਡ ਚਾਹੀਦੀ, ਮੈਨੂੰ ਥੋੜੀ ਜਿਹੀ ਪੱਤੀ ਚਾਹੀਦੀ ਹੈ। ਤੂੰ ਜਾ ਕੇ ਤੇ ਹੱਥੀ ਪੈ ਗਈ।
ਅੱਛਾ, ਮੈਂ ਪਈ ਆ?
ਤੇ ਨਹੀਂ,
ਆਪਣੀ ਨੂੰਹ ਨੂੰ ਪੁੱਛਿਆ ਜਾ ਕੇ ਵੀ ਉਹ ਕੀ ਕਰਦੀ ਸੀਗੀ।
ਬੱਲੇ ਬੱਲੇ ਬੱਲੇ, ਆਪੇ ਹੀ ਕੰਮ ਕਰ ਲੈਣਾ ਤੇ ਆਪੇ ਹੀ ਜ਼ਬਾਨ ਤੋਂ ਮੁੱਕਰ ਜਾਣਾ, ਇਹ ਕੋਈ ਤੇਰੇ ਕੋਲ ਸਿੱਖੇ।
ਮੈਂ ਨੀ ਜ਼ੁਬਾਨ ਤੋਂ ਮੁਕਰਦੀ, ਮੂੰਹ ਤੇ ਲਿਆਓ ਉਹਨੂੰ, ਭੁੱਖੇ ਘਰ ਦੀ ਕੇ ਥਾਂ ਦੀ ਲੈ ਆਂਦੀ ਨਹੁੰ।
ਨਹੀਂ, ਜੇ ਮੇਰੀ ਭੁੱਖੇ ਘਰ ਦੀ ਆ ਤੇ ਤੂੰ ਉਹਨੂੰ ਕੁਛ ਦਿੱਤਾ ਵਾ ਵੱਧ?
ਆ ਮੇਰੀ ਨੂੰਹ ਵੇਖ ਲਓ, ਕਮ ਸੇ ਕਮ ਇੰਨੀ ਅਕਲ ਹੈਗੀ ਨਾ ਵੱਡਿਆਂ ਨੇ ਕਿੱਦਾਂ ਬੋਲਣਾ ਵਾ। ਚੁੱਪ ਕਰਕੇ ਖਲੋਤੀ ਅਗਲੀ, ਬੋਲੀ ਸਾਡੀ ਗੱਲ 'ਚ।
ਤੇ ਉਹਨੂੰ ਉਹਨੂੰ ਕੀ ਲੋੜ ਆ ਜਦੋਂ ਤੂੰ ਆਪ ਹੀ ਬਥੇਰੀ ਆ?
ਤੇ ਤੁਸੀਂ ਵੀ ਤਾਂ ਲੜਨ ਆ ਹੀ ਗਏ ਜੇ ਮੇਰੇ ਨਾਲ।
ਮੈਂ ਤੇ ਵਿਹਾਰੀ ਗੱਲ ਕਰਨ ਆਈ ਆ, ਤੂੰ ਤੇ ਮੇਰੇ ਝਾਟੇ ਨੂੰ ਪੈ ਗਈ ਆ। ਨੀ
ਆਵੇ ਬੋਤਲਾਂ ਪਈਆਂ, ਹਾਂ ਸਮਾਨ ਪਿਆ, ਲੈ ਜਾਓ ਲੈ ਜਾਓ ਚੁੱਕ ਕੇ ਨੌ ਸੱਸ ਨੌ ਨੂੰ ਵੀ ਲੈ ਆਓ ਨਾਲ ਤੇ ਲੈ ਜਾਓ ਇਕੱਠਾ ਕਰਕੇ।
ਮੈਨੂੰ ਨੀ ਲੋੜ ਤੇਰੇ ਸਮਾਨ ਦਾ। ਕਿਤੇ ਉਹ ਗੱਲ, ਕਿਤੇ ਪਤਾ ਹੀ ਕੋਈ ਨਹੀਂ ਆ ਵੀ ਕਿੱਦਾਂ ਬੋਲਣਾ, ਕਿੱਦਾਂ ਨਹੀਂ ਬੋਲਣਾ। ਸਿੱਖਿਆ ਤੇ ਇਹੋ ਹੀ ਆ ਨਾ ਲਾਉਣ ਪਾਉਣ ਦਾ ਹੀ।
ਮੇਰੇ ਲਾਉਣ ਪਾਉਣ ਤੇ ਨਹੀਂ ਜਾਣਾ, ਠੀਕ ਆ ਨਾ? ਹੁਣ ਅੱਡ ਹੋ ਗਿਆ ਨਾ, ਤੁਸੀਂ ਆਪਣਾ ਬਚਾਓ ਤੇ ਮੈਂ ਆਪਣਾ ਬਚਾਉਂਗੀ। ਮੈਨੂੰ ਪਤਾ ਮੈਂ ਕਿੱਦਾਂ ਕਰਨਾ ਤੇ ਕਿੱਦਾਂ ਨਹੀਂ ਕਰਨਾ, ਤੇ ਮੈਂ ਤਾਂ ਸਾਰੀ ਉਮਰ ਰਹਿਣਾ ਏਦਾਂ ਹੀ, ਠੀਕ ਵਾ ਨਾ?
ਹੁਣ ਤਾਂ ਤੂੰ ਏਦਾਂ ਦੀਆਂ ਗੱਲਾਂ ਕਰਦੀ ਆ ਨਾ, ਕੋਈ ਦਿਨ ਉਦਣ ਆ ਜਦੋਂ ਅੱਖਾਂ 'ਚ ਘਸੁੰਨ ਦੇ ਕੇ ਰੋਣਾ ਤੇ ਫੇਰ ਤੂੰ ਮੇਰੇ ਵੱਲ ਆਉਣਾ, ਫੇਰ ਮੈਂ ਵੀ ਨੀ ਤੈਨੂੰ ਸਮਝਣਾ।
ਆ ਵੇਖ ਲੈ ਨਾ, ਵੇਖ ਲਾ, ਹੈ ਕਾਲੀ ਜ਼ਬਾਨ ਵਾ, ਹਮੇਸ਼ਾ ਇਹੋ ਹੀ ਕਹਿਣਾ ਵਾ ਵੀ ਅਗਲੇ ਦਾ ਰੱਖਿਆ ਹੀ ਹੋ ਜੇ। ਇਸੇ ਕਰਕੇ ਤੇ ਅੱਡ ਹੋਈ ਆ, ਤੁਹਾਨੂੰ ਨੀ ਗਾ ਪਤਾ ਲੱਗਦਾ ਉਹ ਤੇ ਢਿੱਡ ਵਿੱਚ ਨਾ ਤੇ ਜ਼ਹਿਰ ਬੜਾ ਸਾਡੇ ਵਾਸਤੇ।
ਮੈਂ ਮੰਮੀ ਕੀ ਕਰਾਂ?
ਏਦਾਂ ਕਰ, ਆਹ ਲੈ ਕੌਫੀ ਬਣਾ ਲਾ ਘੁੱਟ, ਚਾਹ ਨੂੰ ਮਾਰ ਗੋਲੀ ਹੁਣ ਜਾ।
ਹੱਦ ਹੋਈ ਵੈਸੇ ਮੰਮੀ ਤੁਹਾਡੇ ਵਾਲੀ ਵੀ, ਇੰਨੀ ਲੜਾਈ, ਇੰਨੀ ਲੜਾਈ।
ਮੈਂ ਲੜਦੀ ਆ ਪੁੱਤ? ਹੁਣ ਉਹ ਵੇਖ ਤੇਰੇ ਸਾਹਮਣੇ ਆ ਗਈ ਆ, ਹੈ ਤੇ ਆਣ ਕੇ ਤੇ ਵੇਖ ਲੈ ਕਿੱਦਾਂ ਆਪਣੀ ਨੂੰਹ ਵਾਸਤੇ ਡਈ। ਤੇ ਤੂੰ ਤੂੰ ਨੀ ਮੇਰੇ ਨਾਲ ਕੋਈ ਗੱਲ ਕਰ ਸਕਦੀ? ਤੂੰ ਤੇ ਇੱਕ ਵਾਰੀ ਨੀ ਕੋਈ ਵੀ ਜਾਂ ਮੰਮੀ ਜੀ ਜਾਂ ਚਾਚੀ ਜੀ ਉਹਦਾ ਕਸੂਰ ਵਾ ਜਾਂ ਕਿਹਦਾ ਵਾ, ਹੈ?
ਅੱਗੇ ਉਹ ਬੋਲੇ ਸੀ ਨਾ ਤੁਹਾਡੀ ਗੜੀ ਤੇ ਤੁਸੀਂ ਉਹਨਾਂ ਨੂੰ ਗਲਤ ਸਮਝਣ ਦੇ ਹੋਣਾ, ਤੇ ਜੇ ਮੈਂ ਬੋਲਦੀ ਫਿਰ ਤੁਸੀਂ ਵੀ ਸਮਝਣਾ ਸੀ ਤੇ ਉਹਨਾਂ ਨੇ ਵੀ ਕਹਿਣਾ ਸੀ ਵੀ ਇਹ ਵੀ ਉਹੋ ਜਿਹੀ ਹੈ।
ਗਲਤ ਨਾ ਬੋਲਦੀ, ਮੇਰੀ ਸਪੋਰਟ ਲੈ ਸਕਦੀ ਸੀ, ਉਹ ਵੀ ਨਹੀਂ ਲਈ ਤੂੰ ਮਾੜੀ ਮੋਟੀ।
ਗੱਲ ਤੇ ਫਿਰ ਉਹੀ ਹੋ ਗਈ। ਐਨੂੰ ਚੰਗਾ ਮੈਂ ਬੋਲੀ ਨਹੀਂ ਸਗੋਂ ਚੰਗਾ ਨਹੀਂ ਹੈ।
ਚੁੱਪ ਕਰਕੇ ਨਾ ਆ ਕੌਫੀ ਬਣਾ ਦੋ ਕੱਪ, ਗੱਲਾਂ ਤੂੰ ਵੀ ਨਾ ਬਹੁਤੀਆਂ ਕਰ, ਮੇਰਾ ਦਿਮਾਗ ਬੜਾ ਪਾਟਣ ਡਿਆ ਈ ਓ।
ਨਾ।
ਵੇਖਾਂ ਭਲਾ ਹੋਈਆਂ ਕਿ ਨਹੀਂ ਯਾਰ। ਆਹ ਤੇ ਮੂਲੀਆਂ ਤਾਂ ਵਾਹਵਾ ਹੋ ਗਈਆਂ। ਲੈ ਯਾਰ, ਅਸੀਂ ਤੇ ਵੇਖੀਆਂ ਹੀ ਨਹੀਂ ਕਦੀ। ਲੈ ਆਹ ਕਿੱਡੀਆਂ ਕਿੱਡੀਆਂ ਮੂਲੀਆਂ ਹੋ ਗਈਆਂ ਵਾ। ਚਲ ਆ ਲੈ ਹੀ ਜਾਣਾ ਘਰ। ਬੀਜ ਬੜਾ ਵਧੀਆ ਵਾ, ਕਿੱਡੇ ਕਿੱਡੀਆਂ ਲੰਮੀਆਂ ਨਿਕਲੀਆਂ ਹੈ। ਆਏ ਹਾਏ, ਅੱਜ ਕੋਰਾ ਵਾਹਵਾ ਪਿਆ, ਧੁੱਪ ਸੇਕਣ ਦਾ ਕਿੰਨਾ ਮਜ਼ਾ ਆਉਣ ਡਿਆ। ਮੇਰੀ ਗੱਲ ਸੁਣ, ਉਹ ਅਸੀਂ ਤੇ ਵੇਖੇ ਨਹੀਂ ਆਵੇ ਕਿੱਡੀਆਂ ਕਿੱਡੀਆਂ ਲੰਮੀਆਂ ਹੋ ਗਈਆਂ ਮੂਲੀਆਂ। ਕਿਤੇ ਸਬਜ਼ੀ ਵਾਲੇ ਵੀ ਜਾਇਆ ਕਰੋ ਤੇ ਲਿਆ ਕੇ ਤੇ ਪਰੌਂਠੇ ਪਰਾਂਠੇ ਬਣਾਓ।
ਜਿਹੜੇ ਘਰ ਪਰੌਂਠੇ ਪੱਕਣ ਡੇ ਪਹਿਲਾਂ ਉਹ ਤਾਂ ਖਾ ਲਓ।
ਕਿਹੜੇ ਘਰ?
ਉਹਨੇ ਫੇਰ ਲੜਾਈ ਪਾਈ ਹੈ ਜੀਵਨ ਨੇ।
ਕਿਉਂ?
ਉਹ ਜਾ ਕੇ ਰਸੋਈ 'ਚ ਵਹੁਟੀ ਨੂੰ ਤੰਗ ਕਰਦੀ ਸਾਡੀ ਨੂੰ ਤੇ ਉਹਦੇ ਗਲ ਪੈ ਗਈ ਜਾ ਕੇ।
ਰਸੋਈ ਰਸੋਈ ਜਾ ਕੇ ਤੰਗ ਕਰਦੀ?
ਆਹ ਫੇਰ ਸੌਦੇ ਨੂੰ ਉੱਧਰ ਜਾਂਦੀ ਆ, ਆਪਣਾ ਵਰਤ ਵੀ ਲੈਂਦੀ ਆ ਤੇ ਫੇਰ ਸਾਡੇ ਵੱਲ ਧਿਆਨ ਰੱਖਦੀ ਆ।
ਹੱਦ ਹੋ ਗਈ ਯਾਰ ਤੁਹਾਡੀ, ਅਜੇ ਵੀ ਲੜਾਈ ਨਹੀਂ ਮੁੱਕਣ ਡਈ। ਹੁਣ ਤੁਹਾਡੀ ਸੌਦੇ ਤੋਂ ਲੜਾਈ ਹੋਣ ਡੈ ਪਈ ਆ।
ਦੱਸ ਮੈਂ ਉਹਨੂੰ ਕਿਹਾ ਸੀ ਵੀ ਮੇਰੇ ਨਾਲ ਆਣ ਕੇ ਮੇਰੀ ਨੂੰਹ ਨਾਲ ਲੜ, ਉਹ ਫੇਰ ਨਹੀਂ ਹਟਦੀ। ਜੇ ਮੈਂ ਜਾ ਕੇ ਪੁੱਛਿਆ ਤਾਂ ਅੱਗੋਂ ਮੇਰੀ ਲਾਫਾ ਕਰ ਦਿੱਤੀ।
ਉਹਨੂੰ ਕਹਿਣਾ ਜਿਹੜੇ ਤੂੰ ਅੰਦਰ ਵਾਲੀ ਨਹੀਂ ਰਸੋਈ ਲੈਣੀ, ਉਹ ਚ ਜਿਹੜਾ ਸਮਾਨ ਆ ਤੂੰ ਰੱਖ ਲੈ, ਜਿਹੜਾ ਇਹ ਚ ਸਾਨੂੰ ਰਹਿਣ ਦੇ।
ਉਹ ਇਸ ਗੱਲ ਤੇ ਰਹਿੰਦੀ ਹੈ।
ਉਹਨੂੰ ਕੋਈ ਝਾਕਾ ਨਹੀਂ, ਕੋਈ ਸ਼ਰਮ ਨਹੀਂ, ਜੋ ਜੀ ਕਰਦਾ ਬੋਲੀ ਜਾਂਦੀ, ਨਾ ਉਹਨੂੰ ਕੋਈ ਡੱਕਦਾ ਹੀ।
ਬੜੀ ਜਾਨ ਤੰਗ ਵਾ। ਪਹਿਲਾਂ ਕਹਿੰਦੇ ਸੀ ਵੱਖ ਹੋਣਾ ਵਾ, ਜੇ ਹੁਣ ਵੱਖ ਹੋ ਗਏ ਤਾਂ ਅਜੇ ਵੀ ਲੜਾਈ ਨਹੀਂ ਮੁੱਕਦੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੋਣਾ ਕੀ ਹੈ ਇੱਥੇ, ਕਿਸੇ ਨੇ ਮਰਨਾ ਜਾਂ ਆਪਦਾ ਘਰ 'ਚ।
ਮੈਨੂੰ ਨਹੀਂ ਪਤਾ, ਜਿੰਨਾ ਮਰਜ਼ੀ ਚੁੱਪ ਕਰਕੇ ਟਾਈਮ ਕੱਢੀਏ, ਉਹ ਨਹੀਂ ਨਿਕਲਣ ਦਿੰਦੀ ਹੈਗੀ।
ਨਹੀਂ, ਹੁਣ ਚੱਕਰ ਕੀ ਪਿਆ ਤੁਹਾਡਾ? ਕੀ ਰਹਿ ਗਿਆ ਹੁਣ ਤੁਹਾਡਾ ਵੰਡਣ ਵਾਲਾ?
ਤੁਹਾਨੂੰ ਦੱਸਿਆ ਤਾਂ ਹੈਗਾ ਵੀ ਜਾ ਕੇ ਪੱਤੀ ਤੇ ਖੰਡ ਖੋ ਖੋ ਕੇ ਵਹੁਟੀ ਕੋਲ ਲਿਆਈ ਤੇ ਉਹ ਕਿਤੇ ਆਂਦੀ ਹੋਣੀ ਆ ਵੀ ਚਾਚੀ ਜੀ, ਤੁਸੀਂ ਆਪਣੀ ਰਸੋਈ 'ਚ ਜਿਹੜਾ ਸੌਦਾ ਉਹ ਵਰਤੋ। ਆਂਦੀ ਮੈਂ ਤੇ ਇਧਰੋਂ ਹੀ ਖੜਨਾ।
ਜੇ ਬੰਦੇ ਨੇ ਟਾਈਮ ਕੱਢਣਾ ਹੋਵੇ ਤੇ ਤੁਸੀਂ ਉਹਨੂੰ ਫੜਾ ਹੱਦੀਆਂ ਵਿਆਹ ਵਾਲਾ ਲੈ ਜਾ, ਹੋਰ ਆ ਜਾਂਦੀ।
ਬਸ ਠੀਕ ਆ, ਤੁਸੀਂ ਤੇ ਸਾਨੂੰ ਹੀ ਕਹਿਣਾ ਹੁੰਦਾ ਵਾ ਵੀ ਤੁਸੀਂ ਗਲਤ ਜੇ, ਤੁਸੀਂ ਗਲਤ ਜੇ ਬਸ।
ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਤੰਗ ਬੜਾ ਵਾਂ, ਮੈਨੂੰ ਬੜਾ ਗੁੱਸਾ ਚੜ੍ਹਨ ਡਿਆ ਵਾ। ਮੈਨੂੰ ਨਾ ਕੁਛ ਵੀ ਦੱਸਿਆ ਕਰੋ, ਜੋ ਹੁੰਦਾ ਹੁਣ ਤੁਹਾਡੇ ਕੋਲ ਕਰੋ।
ਚੰਗਾ, ਨਹੀਂ ਦੱਸਦੇ। ਉਹ ਕੱਲ ਨੂੰ ਸਾਡੇ ਮੇਰੇ ਵੀ ਹੱਥੀਂ ਪੈ ਜੂ, ਹੁਣ ਤਾਂ ਨੂੰਹ ਦੇ ਪਈ, ਜਦੋਂ ਮੇਰੇ ਪੈ ਜੂਗੀ ਨਾ ਫਿਰ ਵੇਖਿਓ।
ਹੱਥੀਂ ਪੈ ਚਲੀ ਤੇਰੇ ਤੇਰੀ ਜਿਹੜੀ ਫੀਤੀ ਲੱਥ ਜਾਂਦੀ ਆ। ਜੇ ਉਹਨੂੰ ਨਹੀਂ ਅਕਲ ਤੇ ਫਿਰ ਤੂੰ ਹੀ ਕਰ ਲਿਆ ਕਰ, ਫਿਰ ਤੇਰੇ ਚ ਉਹ ਚ ਫਰਕ ਕੀ ਹੋਇਆ?
ਤੁਹਾਨੂੰ ਉਹ ਚ- ਉਹ ਚੰਗਾ ਬਾਬਾ, ਜੋ ਕਰਦੀ ਉਹਨੂੰ ਕਰਨ ਦੋ, ਤੁਸੀਂ ਖੁਸ਼ ਰਹਿਣੇ ਚਾਹੀਦੇ।
ਜੇ ਖੰਡ ਪੱਤੀ ਦੀ ਗੱਲ ਨਾਲ ਆ ਦਫਾ ਕਰਦੀ ਚੁੱਕਿਆ ਉਹਨੂੰ ਕਹ ਲੈ ਜਾ, ਸਾਰੀ ਲੈ ਜਾ, ਅਸੀਂ ਲੈ ਆਉਂਦੇ ਹੋਰ।
ਚੱਲ ਹੁਣ ਨਹੀਂ ਕਹਿੰਦੇ, ਚੁੱਪ ਹੋ ਜਾਓ। ਫਿਰ ਵੀ ਤੁਸੀਂ ਸਾਨੂੰ ਹੀ ਝੂਠਿਆਂ ਕਹਿਣਾ, ਉਹਨੂੰ ਨਹੀਂ ਕਹਿਣਾ। ਇੰਨੀ ਇੰਨੀ ਹਿੰਮਤ ਹੈ ਨਹੀਂ ਤੁਹਾਡੀ।
ਅਸੀਂ ਆਂਦੇ ਹਾਂ ਵੀ ਕੋਈ ਸਾਲ ਲੰਘ ਜਾਂਦਾ, ਚੱਲ ਮਾੜਾ ਚੰਗਾ ਕਿਤੇ ਇੱਕ ਅੱਧਾ ਹੋਰ ਦੂਜੇ ਬੰਨੇ ਘਰ ਬਣ ਜਾਂਦਾ, ਫਾਹ ਲੈ ਲੈਂਦੇ ਇੱਕ ਜਣਾ ਉੱਧਰ ਤੇ ਇੱਕ ਜਣਾ ਇੱਧਰ। ਕੀ ਕਰੀਏ ਹੁਣ ਅਸੀਂ? ਹੁਣ ਜ਼ਮੀਨ ਵੇਚੀ ਇੱਕ ਕਿੱਲਾ ਤੇ ਫੇਰ ਹੀ ਘਰ ਬਣਾਈਏ ਨਾ ਇੱਕ ਹੋਰ।
ਚਲੋ ਠੀਕ ਆ, ਜੋ ਤੁਹਾਡਾ ਜੀ ਕਰਦਾ ਕਰੋ, ਸਾਡੇ ਮੂੰਹ ਨੂੰ ਲਿਆ ਕੇ ਨਾ ਫੈਵੀਕਵਿਕ ਲਾ ਛੱਡੋ।
ਏਦਾਂ ਕਰੋ, ਇੱਕ ਕੰਮ ਕਰੋ, ਆ ਵਿਹੜੇ 'ਚ ਵੀ ਨਾ ਹਰ ਕੋਈ ਕੰਧ ਮਾਰ ਲਓ, ਇੱਕ ਉਧਰ ਨੂੰ ਗੇਟ ਆ ਗਿਆ, ਇੱਕ ਤੇ ਰੋਡ ਨੂੰ ਨਿਕਲ ਜਾ ਕਰੋ ਕਹਿ ਨੂੰ, ਤੇ ਅੰਦਰਾਂ 'ਚ ਵੀ ਕੰਧਾਂ ਕੁੰਧਾਂ ਮਾਰੋ, ਇੱਕ ਦੂਜੇ ਨੇ ਮੱਥੇ ਲੱਗਣੋਂ ਹਟ ਜਾਓ। ਸਾਡੀ ਨਹੀਂ ਕੋਈ ਆਵਾਜ਼ ਜਾਂਦੀ, ਸਾਡੇ ਕੋਲ ਨਹੀਂ ਹੁਣ ਕਰਜ਼ਾ ਚੁੱਕ ਕੇ ਤੇ ਇੱਕ ਹੋਰ ਘਰ ਬਣਾਇਆ ਜਾਂਦਾ।
ਤੇ ਫਿਰ ਤੇ ਫੇਰ ਕਿਹੜਾ ਉਹਨੇ ਹਟ ਜਾਣਾ ਵਾ, ਉਹਨੇ ਕੰਧਾਂ ਦੇ ਉੱਤੋਂ ਦੀ ਵੀ ਲੜ ਲੈਣਾ ਵਾ।
ਹਟੇ ਨਾ ਹਟੇ।
ਆਹੋ, ਜਿੰਨਾ ਮਰਜ਼ੀ ਲੁਕ ਲੁਕ ਕੇ ਆਪਣਾ ਟਾਈਮ ਕੱਢੋ, ਉਹ ਨਹੀਂ ਲੰਘਣਾ ਹੈਗਾ।
ਤੈਨੂੰ ਮੈਂ ਇੱਕ ਗੱਲ ਦੱਸਾਂ, ਜੋ ਮਰਜ਼ੀ ਕਰਦੇ ਨੇ ਚੁੱਪ ਕੀਤੀਆਂ ਰਿਹਾ ਕਰੋ। ਇਹਨਾਂ ਦੀ ਕਿਚ ਕਿਚ ਮੁੱਕਦੀ ਨੀ ਗੀ।
ਮੰਮੀ, ਮੰਮੀ ਉੱਠੋ ਹਾਂ, ਕੀ ਹੋਇਆ ਤੁਹਾਨੂੰ? ਉੱਠੇ ਕਿਉਂ ਨਹੀਂ ਤੁਸੀਂ?
ਹਾਏ ਹਾਏ ਪੁੱਤ, ਉੱਠਣਾ ਕੀ ਆ, ਉੱਠਿਆ ਹੀ ਨਹੀਂ ਜਾਣ ਡਿਆ।
ਕੀ ਹੋਇਆ ਵਾ?
ਨੀ ਮੇਰਾ ਤੇ ਨਾ ਕੱਲ ਦਾ ਸਿਰ ਹੀ ਪਾਟੀ ਜਾਣ ਡਿਆ ਵਾ। ਆ ਤੇਰੀ ਤਾਈ ਨੇ ਤਮਾਸ਼ਾ ਨਹੀਂ ਲਾਇਆ, ਉਸ ਤੋਂ ਬਾਅਦ ਤੇ ਮੇਰਾ ਸਿਰ ਕਹਿੰਦਾ ਵੀ ਤੇਰਾ ਦੇਣਾ ਕੀ ਆ। ਸਾਰੀ ਰਾਤ ਮਰ ਮਰ ਕੇ ਕੱਟੀ ਓ, ਸਾਰੀ ਰਾਤ ਨਹੀਂ ਸੁੱਤੀ। ਆ ਹੁਣ ਅੱਖ ਲੱਗੀ ਮਾੜੀ ਜੀ, ਤੇ ਹੁਣ ਮੈਂ ਵੇਖਣ ਡਈ ਵੀ ਕੋਈ ਨਾ ਕੋਈ ਆਵੇ ਤੇ ਚਾਹ ਦਾ ਕੱਪ ਦਵੇ ਮੈਨੂੰ ਆਣ ਕੇ।
ਚਾਹ ਤੇ ਮੰਮੀ ਬਣੀ ਪਈ, ਉਹ ਮੈਂ ਤੁਹਾਨੂੰ ਲਿਆ ਦਿੰਨੀ ਆ, ਤੇ ਪੀ ਕੇ ਤੇ ਮੇਰੇ ਨਾਲ ਥੋੜਾ ਜਿਹਾ ਕੰਮ ਕਰਵਾ ਦਿਓ ਹਾਂ।
ਹਾਏ ਹਾਏ, ਨੀ ਮੇਰੀ ਇੰਨੀ ਮਾੜੀ ਹਾਲਤ ਤੇ ਤੂੰ ਅਜੇ ਵੀ ਕੰਮ ਲੱਭਣ ਡਈ ਮੇਰੇ ਕੋਲ।
ਮੈਂ ਕਹਿੰਦੀ ਚੱਲ ਠੰਡ ਦੇ ਦਿਨ ਵਾ ਤੇ ਛੇਤੀ ਕੰਮ ਨਿਬੜ ਜੇਗਾ, ਜਾਂ ਤੁਸੀਂ ਰਸੋਈ ਦਾ ਕਰ ਲਓ ਅੰਦਰੇ ਅੰਦਰ ਤੇ ਮੈਂ ਬਾਹਰ ਝਾੜੂ ਪੋਚਾ ਕਰ ਲੈਂਦੀ ਆ।
ਜੇ ਮੈਂ ਇੰਨੇ ਜੋਗੀ ਹੁੰਦੀ ਤੇ ਮੈਂ ਟਾਈਮ ਨਾਲ ਉੱਠ ਜਾਣਾ ਸੀਗਾ। ਪੁੱਤ ਤੈਨੂੰ ਵੀ ਪਤਾ ਨਾ ਮੈਂ ਠੀਕ ਨੀ ਗੀ, ਤੇ ਮੈਨੂੰ ਰੈਸਟ ਕਰ ਲੈਣ ਦੇ। ਕੋਈ ਗੱਲ ਨਹੀਂ, ਪਿੰਦਰ ਆਉਂਦਾ ਮੈਂ ਦਵਾਈ ਲਿਆ ਕੇ ਤੇ ਫਿਰ ਰਾਤ ਦੀ ਰੋਟੀ ਮੈਂ ਬਣਾ ਲੂੰਗੀ, ਹੋਰ ਕੀ ਆਨੀ ਆ।
ਪਿੰਦਰ ਪਿੰਦਰ ਤੇ ਮੰਮੀ ਇੱਥੇ, ਉਹਨਾਂ ਨੇ ਕਿੱਥੇ ਜਾਣਾ ਵਾ? ਤੇ ਉਹਨਾਂ ਨੂੰ ਮੈਂ ਕਹਿ ਦੇਣੀ ਤੁਹਾਡੇ ਨਾਲ ਚੱਲ ਜਾਂਦੇ ਨੇ। ਘਰੇ ਨਹੀਂ ਕੋਈ ਹੈਗੀ ਦਵਾਈ?
ਰਾਤੀ ਖਾਧੀ ਸੀ ਸਿਰ ਪੀੜ ਦੀ ਗੋਲੀ, ਪਰ ਨਹੀਂ ਫਰਕ ਪੈਂਦਾ। ਜਦੋਂ ਇੰਨੀ ਸਿਰ ਖਪਾਈ ਕੀਤੀ ਹੋਵੇ ਨਾ, ਇੰਨੇ ਬੋਲ ਕਬੋਲ ਸੁਣੇ ਹੋਣ, ਤੇ ਬੰਦੇ ਨੂੰ ਕੁਛ ਨਾ ਕੁਛ ਤੇ ਹੁੰਦਾ ਹੀ ਆ ਨਾ ਫਿਰ। ਮੇਰੇ ਤੇ ਢਿੱਡ ਚੋਂ ਗੱਲਾਂ ਹੀ ਨਹੀਂ ਨਿਕਲਣ ਡਈਆਂ ਵੀ ਕਿੱਦਾਂ ਉਹਦੀ ਨਹੁੰ ਨੇ ਮੇਰੀ ਬੇਇੱਜ਼ਤੀ ਕੀਤੀ ਹੈ। ਕਿਤੇ ਮਾਸਾ ਨਹੀਂ ਸੋਚਿਆ ਵੀ ਮੇਰੇ ਤੋਂ ਵੱਡੀ ਆ, ਚਾਚੀ ਆ, ਜੇ ਮੁੰਡਾ ਵਾ ਇਹਦਾ ਉਹ ਮੇਰੇ ਗਲ ਪੈ ਜਾਂਦਾ। ਮਾਸਾ ਨਹੀਂ ਪਤਾ ਲੱਗਦਾ ਉੱਲੂ ਜੇ ਨੂੰ ਵੀ ਗਾੜੀ ਚਾਚੀ ਆ, ਮੈਂ ਕਿੱਦਾਂ ਬੋਲਣਾ ਵਾ। ਮੈਂ ਤੇ ਟੈਨਸ਼ਨ ਲੈ ਲੈ ਕੇ ਮਰ ਚੱਲੀ ਆ।
ਚੱਲ ਮੰਮੀ ਕੋਈ ਨਹੀਂ, ਹੁਣ ਤੁਸੀਂ ਟੈਨਸ਼ਨ ਕਿਉਂ ਲੈਂਦੇ ਇੰਨੀ? ਸਭ ਕੁਝ ਹੋ ਤੇ ਗਿਆ ਵਾ, ਅਸੀਂ ਹੁਣ ਵੱਖ ਹੋ ਗਏ ਹਾਂ। ਹੁਣ ਤੁਸੀਂ ਕਾਹਦੇ ਲਈ ਸੋਚਣ ਦੇ ਉਹਨਾਂ ਬਾਰੇ ਇੰਨਾ?
ਪੁੱਤ, ਮੈਂ ਤਾਂ ਤੁਹਾਡੇ ਬਾਰੇ ਸੋਚਨੀ ਆ ਨਾ, ਹੁਣ ਘਰ 'ਚ ਕਿੰਨਾ ਸਾਂਝਾ ਸਮਾਨ ਲਿਆਂਦਾ, ਹੁਣ ਵੰਡਣਾ ਤੇ ਆਪਾਂ ਹੈ ਹੀ ਆ। ਮੈਂ ਕਿੱਦਾਂ ਦੇਵਾਂ ਉਹਨੂੰ ਖਾਣ ਕੱਲੀ ਨੂੰ ਹੈ? ਇਹਦਾ ਇਰਾਦਾ ਜੋਕ ਹੈਗਾ ਮੇਰੇ ਢਿੱਡ 'ਚ ਪੈ ਜੇ, ਮੈਂ ਸ਼ਦੈਣ ਵਾਂ। ਤੇ ਮੁੜ ਕੇ ਕਹਿਣਾ ਪਤਾ ਕੀ ਆ, ਜੀਵਨ ਨੇ ਤੇ ਮੇਕਅਪ ਹੀ ਕਰ ਛੱਡੇ, ਜੀਵਨ ਤੇ ਮੇਕਅਪ ਕਰ ਕਰਕੇ ਸਾਰੇ ਘਰ ਨੂੰ ਖਾ ਗਈ, ਖਾ ਆਪ ਗਈ ਹੈ ਸਾਰੀ ਉਮਰ।
ਚੱਲ ਮੰਮੀ ਚਲੋ ਮੰਮੀ ਕੋਈ ਗੱਲ ਨਹੀਂ, ਇੰਨੀ ਫਿਕਰ ਨਾ ਕਰੋ। ਚਾਹ ਬਣੀ, ਮੈਂ ਲਿਆਦਾ ਤੁਹਾਨੂੰ?
ਲਿਆ ਦੇ ਮੇਰੀ ਧੀ ਚਾਹ।
ਨਾਲ ਮੈਂ ਪਿੰਦਰ ਨੂੰ ਨਹੀਂ ਤੁਹਾਡੇ ਨਾਲ ਜਾ ਕੇ ਦਵਾਈ ਲੈ ਆਉਣਗੇ।
ਚੱਲ ਕੋਈ ਨਹੀਂ, ਤੂੰ ਚਾਹ ਤੇ ਲਿਆ ਪਹਿਲਾਂ। ਹੂੰ। ਕੰਮ ਕਰਾ ਦੇ ਮੰਮੀ ਮੇਰੇ ਨਾਲ ਨਾ, ਮੈਂ ਐਡੀ ਹੈਗੀ ਤੇਰੇ ਨਾਲ ਉੱਠ ਕੇ ਕੰਮ ਕਰਾ ਦੂੰ ਫਟਾਫਟ। ਗੋਡੇ ਗੋਡੇ ਅੰਤਰੀ ਠੰਡ ਵਾ, ਮੈਂ ਆਪਣੀਆਂ ਅੱਡੀਆਂ ਫਟਾਉਣੀਆਂ ਵਾ, ਸਕਿਨ ਖਰਾਬ ਕਰਨੀ ਆ ਆਪਣੀ ਮੈਂ ਹੈ। ਅੰਤਰਾ ਤੱਤਾ ਠੰਡਾ ਪਾਣੀ ਵਿੱਚ ਹੱਥ ਪਾਓ ਤੇ ਹੱਥ ਖਰਾਬ ਹੋ ਜਾਂਦੇ ਆ। ਮੈਂ ਨਾ ਕੀਤਾ ਸਾਰਾ ਸਿਆਲ ਕੰਮ, ਕਰੇਂਗੀ ਤੇ ਨਵ ਤੂੰ ਹੀ ਹੈ। ਉੱਤੋਂ ਕਹਿਣ ਡਈ ਮੈਂ ਪਿੰਦਰ ਨੂੰ ਘੱਲਣੀ ਆ ਦਵਾਈ ਲਿਆ ਦਿੰਦਾ। ਨਹੀਂ, ਪਿੰਦਰ ਨੂੰ ਤੂੰ ਘੱਲਣੀ ਆ, ਮੈਂ ਨਹੀਂ, ਮੇਰੀ ਜ਼ੁਬਾਨ ਹੈ ਨਹੀਂ, ਮੈਂ ਨਹੀਂ ਆਵਾਜ਼ ਮਾਰ ਸਕਦੀ? ਮੈਂ ਤਾਂ ਕਦੀ ਵੀ ਨਹੀਂ ਜਾਂਦੀ ਦਵਾਈ ਲੈਣ, ਮੈਨੂੰ ਹੋਇਆ ਹੀ ਕੀ ਆ। ਚੱਲ ਮਨਾ, ਆਰਾਮ ਕਰ ਘੜੀ ਤੂੰ।
ਮੰਮੀ ਵਾਲੀ ਵੀ ਨਾ ਹੱਦ ਹੀ ਹੋਈ ਆ, ਕਦੋਂ ਦਾ ਦਿਨ ਚੜਿਆ ਵਾ, ਜੇ ਬੰਦਾ ਠੀਕ ਨਹੀਂ ਤੇ ਕਹਿੰਦਾ ਮੈਨੂੰ ਦਵਾਈ ਲਿਆ ਦਿਓ, ਪਰ ਨਾ ਕਿਸੇ ਨੂੰ ਦੱਸਣਾ ਹੀ ਨਹੀਂ ਆ। ਆਪ ਜਾ ਕੇ ਪੁੱਛਿਆ ਤੇ ਹੁਣ ਕਹਿੰਦੇ ਮੈਂ ਠੀਕ ਨਹੀਂ ਆ। ਫੇਰ ਹੀ ਚਾਹ ਫੜਾਉਂਦੀ ਆ ਪਹਿਲਾਂ ਪਿੰਦਰ ਨੂੰ, ਆਨੀ ਮੰਮੀ ਨੂੰ ਨਾਲ ਲੈ ਕੇ ਜਾਓ।